ਪੰਜਾਬੀ ਨਾਟਕ ਅਤੇ ਰੰਗਮੰਚ ਵਿੱਚ ਗੁਰਸ਼ਰਨ ਸਿੰਘ ਹੋਰਾਂ ਦਾ ਨਾਂ ਬਹੁਤ ਵੱਡੇ ਤੇ ਵਿਸ਼ੇਸ਼ ਅਰਥ ਰੱਖਦਾ ਹੈ। ਪਰ ਇਹ ਇੱਕ ਬਹੁਤ ਉਲਝੀ ਹੋਈ ਗੱਲ ਹੈ ਕਿ ਇਹਨਾਂ ਅਰਥਾਂ ਨੂੰ ਕਦੇ ਵੀ ਸਹੀ ਤਰੀਕੇ ਨਾਲ ਸਮਝਿਆ ਨਹੀਂ ਗਿਆ। ਉਹਨਾਂ ਬਾਰੇ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੇ ਨਾਟਕਾਂ ਬਾਰੇ, ਉਹਨਾਂ ਦੇ ਰੰਗਮੰਚ ਬਾਰੇ ਜਾਂ ਉਹਨਾਂ ਦੀ ਵਿਚਾਰਧਾਰਾ ਬਾਰੇ ਤੇ ਸਭ ਤੋਂ ਵੱਧ ਪੰਜਾਬੀ ਨਾਟਕ ਅਤੇ ਰੰਗਮੰਚ ਨੂੰ ਉਹਨਾਂ ਦੇ ਯੋਗਦਾਨ ਬਾਰੇ ਜੋ ਕੁਝ ਵੀ ਕਿਹਾ ਗਿਆ, ਉਹ ਬਹੁਤ ਜ਼ਿਆਦਾ ਵਿਰੋਧਾਭਾਸੀ ਹੈ। ਕੁਝ ਲੋਕਾਂ ਨੇ ਉਹਨਾਂ ਨੂੰ ਦੇਵਤਿਆਂ ਵਰਗੀ ਪਦਵੀ ਤੱਕ ਦੇ ਦਿੱਤੀ ਤੇ ਕੁਝ ਹੋਰ ਲੋਕਾਂ ਨੇ ਨਾਟ ਸ਼ਾਸਤਰੀ ਕਾਰਨਾਂ ਕਰਕੇ ਉਹਨਾਂ ਦੀ ਨਾਟ ਕਲਾ ਨੂੰ ਉੱਕਾ ਹੀ ਰੱਦ ਕਰ ਦਿੱਤਾ। ਹੁਣ ਜਦੋਂ ਉਹ ਸਾਡੇ ਵਿਚਕਾਰ ਨਹੀਂ ਰਹੇ ਤਾਂ ਇੱਕ ਹੋਰ ਵੀ ਸਮੱਸਿਆ ਨਜ਼ਰ ਆਉਣ ਲੱਗੀ ਹੈ। ਉਹ ਇਹ ਕਿ ਉਹਨਾਂ ਦੇ ਨਾਟਕਾਂ ਅਤੇ ਉਹਨਾਂ ਦੇ ਰੰਗਮੰਚ ਨੂੰ ਬਿਲਕੁਲ ਹੀ ਵਿਸਾਰਿਆ ਜਾ ਰਿਹਾ ਹੈ। ਕਦੇ ਕਦਾਈ ਉਹਨਾਂ ਨਾਲ ਜੁੜੇ ਲੋਕ ਉਹਨਾਂ ਦੀ ਯਾਦ ਵਿੱਚ ਕੋਈ ਨਾਟ ਮੇਲਾ ਜਾਂ ਇਹੋ ਜਿਹਾ ਕੋਈ ਹੋਰ ਸਮਾਰੋਹ ਕਰਵਾ ਲੈਂਦੇ ਨੇ ਤੇ ਬਸ। ਉਹਨਾਂ ਦੇ ਨਾਟਕਾਂ, ਜਿਨ੍ਹਾਂ ਦੀ ਗਿਣਤੀ 150 ਤੋਂ ਵਧੀਕ ਹੈ, ਕਿਤੇ ਉਹਨਾਂ ਦੀਆਂ ਪੇਸ਼ਕਾਰੀਆਂ ਨਹੀਂ ਹੋ ਰਹੀਆਂ। ਇਸ ਦੇ ਬਾਵਜੂਦ ਵੀ ਕਿ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਵਿੱਚ ਖੱਬੇ ਪੱਖੀ ਚਿੰਤਕਾਂ ਦਾ ਬੋਲਬਾਲਾ ਹੈ, ਉਹਨਾਂ ਦਾ ਦਬਦਬਾ ਹੈ, ਨਾ ਤਾਂ ਉਹਨਾਂ ਦੇ ਨਾਟਕਾਂ ਉੱਤੇ ਖੋਜ ਹੋ ਰਹੀ ਹੈ, ਨਾ ਹੀ ਉਹ ਸਿਲੇਬਸਾਂ ਵਿੱਚ ਲਗਾਏ ਜਾ ਰਹੇ ਨੇ। ਇੱਕ ਵਾਰ ਫਿਰ ਪੰਜਾਬੀ ਨਾਟ ਚਿੰਤਨ ਉਹੀ ਗਲਤੀ ਕਰਦਾ ਨਜ਼ਰ ਆ ਰਿਹਾ ਹੈ ਜਿਸ ਨੇ ਅਤੀਤ ਵਿੱਚ ਪੰਜਾਬੀ ਨਾਟਕ ਦੀ ਪਛਾਣ ਤੇ ਇਤਿਹਾਸਕਾਰੀ ਦੇ ਮਸਲੇ ਨੂੰ ਉਲਝਾਇਆ। ਇਸ ਨੇ ਅਨੇਕ ਵੱਡੇ ਨਾਟਕਕਾਰਾਂ ਨੂੰ ਵੱਡੇ ਨਾਟਕਕਾਰ ਕਿਹਾ ਤੇ ਅਨੇਕ ਸੱਚਮੁੱਚ ਦੇ ਵੱਡੇ ਨਾਟਕਕਾਰਾਂ ਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ। 1970 ਤੋਂ ਬਾਅਦ ਦੇ ਪੰਜਾਬੀ ਨਾਟਕ, ਜਿਸ ਨੂੰ ਮੈਂ ਆਮ ਤੌਰ ਤੇ ਨਵਾਂ ਪੰਜਾਬੀ ਨਾਟਕ ਕਹਿਣਾ ਪਸੰਦ ਕਰਦਾ ਹਾਂ, ਉਸ ਵਿੱਚ ਗੁਰਸ਼ਰਨ ਸਿੰਘ ਹੋਰਾਂ ਦੀ ਇੱਕ ਖਾਸ ਤੇ ਇੱਕ ਸਾਰਥਕ ਭੂਮਿਕਾ ਹੈ, ਜਿਸ ਨੂੰ ਬਿਲਕੁਲ ਹੀ ਨਵੇਂ ਸਿਰਿਓਂ ਵਿਚਾਰੇ ਜਾਣ ਦੀ ਲੋੜ ਹੈ। ਗੁਰਸ਼ਰਨ ਸਿੰਘ ਦੀ ਨਾਟ ਕਲਾ ਨੂੰ ਸਮਝਣ ਦੇ ਰਾਹ ਵਿੱਚ ਕੁਝ ਸਮੱਸਿਆਵਾਂ ਨੇ। ਵੱਡੀ ਹੈ ਉਹਨਾਂ ਦੀ ਸਮਾਜਿਕ ਤੇ ਵਿਚਾਰਧਾਰਕ ਪ੍ਰਤੀਬੱਧਤਾ ਤੇ ਉਹਨਾਂ ਦੀ ਨੁੱਕੜ ਨਾਟ ਸ਼ੈਲੀ, ਜਿਸ ਦੇ ਚਲਦਿਆਂ ਕਦੇ ਉਹਨਾਂ ਦੀ ਨਾਟਕਕਾਰੀ ਨੂੰ ਨਾਟ ਕਲਾ ਦੇ ਬੁਨਿਆਦੀ ਸਿਧਾਂਤਾਂ ਅਨੁਸਾਰ ਨਹੀਂ ਸਮਝਿਆ ਗਿਆ।
ਇੱਥੋਂ ਤੱਕ ਕਿ ਗੁਰਸ਼ਰਨ ਸਿੰਘ ਹੋਰਾਂ ਦੇ ਆਪਣੇ ਲੋਕ ਵੀ ਉਹਨਾਂ ਦੀ ਸਾਰੀ ਵਿਸ਼ੇਸ਼ਤਾ ਇਸ ਗੱਲ ਵਿੱਚ ਸਵੀਕਾਰ ਕਰਦੇ ਨੇ ਕਿ ਉਹਨਾਂ ਨੇ ਸਮਾਜ ਦੇ ਦਬੇ ਕੁਚਲੇ ਲੋਕਾਂ ਨੂੰ, ਖਾਸ ਕਰਕੇ ਕਿਰਤੀਆਂ ਤੇ ਮਿਹਨਤਕਸ਼ਾਂ ਨੂੰ ਸੰਘਰਸ਼ ਦੇ ਸੁਨੇਹੇ ਦਿੱਤੇ ਅਤੇ ਇੱਕ ਬਰਾਬਰੀ ਵਾਲਾ ਸਮਾਜ ਸਿਰਜਣ ਦੀ ਵਕਾਲਤ ਕੀਤੀ। ਜਾਂ ਉਹਨਾਂ ਨੇ ਪੰਜਾਬੀ ਪੇਂਡੂ ਸਮਾਜ ਅੰਦਰ ਔਰਤਾਂ ਦੀ ਸਥਿਤੀ ਨੂੰ ਪੇਸ਼ ਕੀਤਾ, ਖਾਸ ਤੌਰ ਤੇ ਮਿਹਨਤਕਸ਼ ਔਰਤਾਂ ਦੀ ਸਥਿਤੀ ਨੂੰ, ਤੇ ਜਾਂ ਪੰਜਾਬ ਸੰਕਟ ਦੇ ਦੌਰਾਨ ਹਰ ਪ੍ਰਕਾਰ ਦੇ ਦਮਨ ਦਾ ਖੁੱਲ੍ਹ ਕੇ ਵਿਰੋਧ ਕੀਤਾ। ਭਾਵ ਅਸੀਂ ਜਦੋਂ ਵੀ ਉਹਨਾਂ ਬਾਰੇ ਗੱਲ ਕੀਤੀ, ਉਹਨਾਂ ਨੂੰ ਇੱਕ ਸਮਾਜ ਸੁਧਾਰਕ ਜਾਂ ਖੱਬੇ ਪੱਖੀ ਲਹਿਰ ਦਾ ਝੰਡਾ ਬਰਦਾਰ ਮੰਨ ਕੇ ਗੱਲ ਕੀਤੀ। ਬਤੌਰ ਲੇਖਕ ਉਹਨਾਂ ਦੀ ਨਾਟ ਪ੍ਰਤਿਭਾ ਬਾਰੇ ਅਸੀਂ ਕਦੇ ਗੱਲ ਕੀਤੀ ਨਹੀਂ। ਅੱਜ ਵੀ ਉਹਨਾਂ ਦੀ ਸਾਰੀ ਰੰਗਮੰਚੀ ਘਾਲਣਾ ਇਹ ਕਹਿ ਕੇ ਵਡਿਆਈ ਜਾਂਦੀ ਹੈ ਕਿ ਉਹਨਾਂ ਨੇ ਗੱਡੇ ਜੋੜ ਕੇ ਥੀਏਟਰ ਕੀਤਾ। ਗੁਰਸ਼ਰਨ ਸਿੰਘ ਦੇ ਨਾਟਕ ਅਤੇ ਰੰਗਮੰਚ ਦੀ ਅਸਲ ਵਡਿਆਈ ਸਮਝਣ ਦੇ ਰਾਹ ਵਿੱਚ ਸਭ ਤੋਂ ਵੱਡੀ ਔਕੜ ਇਹ ਹੈ ਕਿ ਉਸ ਨਾਲ ਜੁੜੇ ਲੋਕ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਖੈਰ, ਉਹਨਾਂ ਦੀ ਸ਼ਖਸੀਅਤ ਸੀ ਹੀ ਐਸੀ, ਪਰ ਮੁਸ਼ਕਿਲ ਇਹ ਹੈ ਕਿ ਇਹ ਬਹੁਤ ਜ਼ਿਆਦਾ ਪਿਆਰ ਅਤੇ ਬਹੁਤ ਜ਼ਿਆਦਾ ਸਤਿਕਾਰ ਉਹਨਾਂ ਪ੍ਰਤੀ ਇੱਕ ਅੱਤ ਦੀ ਭਾਵੁਕਤਾ ਪੈਦਾ ਕਰਦਾ ਹੈ ਤੇ ਉਸ ਭਾਵੁਕਤਾ ਵਿੱਚੋਂ ਬਸ ਇਹੋ ਜਿਹੇ ਟੈਗ ਨਿਕਲ ਸਕਦੇ ਸਨ ਜੋ ਨਿਕਲੇ ਕਿ ਉਹਨਾਂ ਨੇ ਗੱਡੇ ਜੋੜ ਕੇ ਥੀਏਟਰ ਕੀਤਾ ਵਗੈਰਾ ਵਗੈਰਾ। ਭਾਵੇਂ ਇਹ ਮੇਰੀ ਵੀ ਇੱਕ ਭਾਵੁਕਤਾ ਭਰੀ ਸਵੀਪਿੰਗ ਸਟੇਟਮੈਂਟ ਹੈ, ਪਰ ਸੱਚ ਇਹੀ ਹੈ ਕਿ ਇਸੇ ਭਾਵੁਕਤਾ ਨੇ ਕਦੇ ਸਾਨੂੰ ਗੁਰਸ਼ਰਨ ਸਿੰਘ ਦੀ ਨਾਟ ਪ੍ਰਤਿਭਾ ਬਾਰੇ ਗੰਭੀਰਤਾ ਨਾਲ ਵਿਚਾਰ ਕਰਨ ਹੀ ਨਹੀਂ ਦਿੱਤਾ। ਦੂਜੇ ਪਾਸੇ ਜਿਨ੍ਹਾਂ ਨੇ ਗੁਰਸ਼ਰਨ ਸਿੰਘ ਹੋਰਾਂ ਦੇ ਕੰਮ ਨੂੰ ਰੱਦ ਕੀਤਾ, ਉਹ ਵੀ ਪੂਰੀ ਭਾਵੁਕਤਾ ਨਾਲ ਹੀ ਕੀਤਾ। ਕਿਹਾ ਕਿ ਗੁਰਸ਼ਰਨ ਸਿੰਘ ਹੋਰਾਂ ਦਾ ਰੰਗਮੰਚ ਬਹੁਤ ਲਾਊਡ ਹੈ, ਇਸ ਵਿੱਚ ਨੰਗੇ ਚਿੱਟੇ ਪ੍ਰਚਾਰ ਦੀਆਂ ਰੁਚੀਆਂ ਨੇ, ਪ੍ਰਾਪੇਗੰਡਾ ਹੈ, ਇਹ ਕਿ ਇਹ ਰੰਗਮੰਚ ਰੰਗਮੰਚ ਹੈ ਹੀ ਨਹੀਂ। ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਸਾਲ 1988-99 ਦੇ ਦੌਰਾਨ ਜਦੋਂ ਗੁਰਸ਼ਰਨ ਸਿੰਘ ਹੋਰਾਂ ਨੂੰ ਮੰਚਨ ਅਵਾਰਡ ਦਿੱਤਾ ਗਿਆ, ਮੈਂ ਵੀ ਇਹ ਕਹਿ ਕੇ ਵਿਰੋਧ ਕੀਤਾ ਸੀ ਕਿ ਉਹਨਾਂ ਦਾ ਰੰਗਮੰਚ ਮਹਿਜ ਤਮਾਸ਼ਾ ਹੈ। ਸਗੋਂ ਮੈਂ ਇੱਕ ਬਹੁਤ ਬੇਹੂਦਾ ਸ਼ਬਦ ਇਸਤੇਮਾਲ ਕੀਤਾ ਸੀ, ਬਾਂਦਰੀ ਤਮਾਸ਼ਾ। ਘਟੀਆ ਗੱਲ ਸੀ। ਪਰ ਸਿਰਫ ਮੈਂ ਹੀ ਕਿਉਂ, ਬਹੁਤ ਲੋਕ ਸਨ, ਬਹੁਤ ਲੋਕ ਨੇ ਜਿਨ੍ਹਾਂ ਨੇ ਗੁਰਸ਼ਰਨ ਸਿੰਘ ਨੂੰ ਸਤਿਕਾਰ ਤਾਂ ਬਹੁਤ ਦਿੱਤਾ, ਪਰ ਕਦੇ ਉਹਨਾਂ ਦੀ ਨਾਟਕ ਕਲਾ ਨੂੰ ਮਾਨਤਾ ਨਹੀਂ ਦਿੱਤੀ। ਜੇ ਦਿੱਤੀ ਹੁੰਦੀ ਤਾਂ ਉਹ ਅੱਜ ਹਰੇਕ ਯੂਨੀਵਰਸਿਟੀ ਦੇ ਸਿਲੇਬਸ ਵਿੱਚ ਲੱਗੇ ਹੁੰਦੇ, ਜਾਂ ਘੱਟੋ ਘੱਟ ਉਹਨਾਂ ਉੱਤੇ ਵੱਡੇ ਪੱਧਰ ਦੇ ਉੱਤੇ ਖੋਜ ਹੋ ਰਹੀ ਹੁੰਦੀ। ਉਹਨਾਂ ਦੇ ਸਾਰੇ ਨਾਟਕ ਰਾਜਨੀਤਿਕ ਤੌਰ ਤੇ ਲਾਊਡ ਨਹੀਂ ਨੇ, ਬਹੁਤ ਸਾਰੀਆਂ ਸਾਹਿਤਕ ਕਿਰਤਾਂ ਵੀ ਨੇ।
ਅਨੇਕ ਵਿਦਵਾਨ ਅੱਜ ਵੀ ਸ਼ੱਕ ਕਰਦੇ ਨੇ ਕਿ ਆਖਰ ਗੁਰਸ਼ਰਨ ਸਿੰਘ ਨੇ ਪੰਜਾਬੀ ਰੰਗਮੰਚ ਦਾ ਕਿਹੜਾ ਮਾਡਲ ਸਿਰਜਿਆ। ਉਸ ਅਵਾਰਡ ਦੀ ਸਾਰੀ ਪ੍ਰਕਿਰਿਆ ਦੇ ਦੌਰਾਨ ਵੀ ਇਹ ਸਵਾਲ ਕੀਤਾ ਜਾਂਦਾ ਸੀ। ਇੱਥੋਂ ਤੱਕ ਕਿ ਗੁਰਸ਼ਰਨ ਸਿੰਘ ਹੋਰਾਂ ਦੇ ਇੱਕ ਸਮਕਾਲੀ ਨੇ ਹੀ ਲਿਖਿਆ ਸੀ, ਗੁਰਸ਼ਰਨ ਸਿੰਘ ਦਾ ਰੰਗਮੰਚ ਇੰਨਾ ਸਰਲ ਹੈ ਕਿ ਇਹ ਰੰਗਮੰਚ ਲੱਗਦਾ ਹੀ ਨਹੀਂ। ਪਰ ਸਾਲ 2004 ਤੋਂ ਲੈ ਕੇ 2010 ਤੱਕ ਦੇ ਸਮੇਂ ਵਿੱਚ ਜਦੋਂ ਮੈਂ ਪੰਜਾਬੀ ਨਾਟਕ ਦੇ ਕਾਵਿ ਸ਼ਾਸਤਰ ਵਿਸ਼ੇ ਉੱਤੇ ਆਪਣਾ PhD ਦਾ ਖੋਜ ਕਾਰਜ ਕਰ ਰਿਹਾ ਸਾਂ, ਤਾਂ ਉਦੋਂ ਮੈਂ ਬਾਕੀ ਪੰਜਾਬੀ ਨਾਟਕ ਦੇ ਨਾਲ-ਨਾਲ ਗੁਰਸ਼ਰਨ ਸਿੰਘ ਹੋਰਾਂ ਦੇ ਨਾਟਕ ਨੂੰ ਵੀ ਕਾਵਿ ਸ਼ਾਸਤਰੀ ਨਜ਼ਰੀਏ ਤੋਂ ਵਿਚਾਰਿਆ, ਤਾਂ ਮੈਂ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ 100 ਸਾਲ ਦਾ ਪੰਜਾਬੀ ਨਾਟਕ ਉਹੀ ਸਭ ਕੁਝ ਕਰ ਰਿਹਾ ਸੀ ਜੋ ਗੁਰਸ਼ਰਨ ਸਿੰਘ ਹੋਰਾਂ ਨੇ ਸਫਲਤਾ ਨਾਲ ਕਰ ਲਿਆ ਸੀ। ਉਹ ਸੀ ਵਿਸ਼ੇ ਪੱਖੋਂ ਪੰਜਾਬੀ ਜੀਵਨ ਨਾਲ ਸਿੱਧੀ ਤੇ ਨੇੜਲੀ ਸਾਂਝ ਸਥਾਪਿਤ ਕਰਨੀ, ਤੇ ਦੂਜੀ ਪੰਜਾਬੀ ਰੰਗਮੰਚ ਦੀਆਂ ਵਿਵਹਾਰਿਕ ਸੀਮਾਵਾਂ ਦੇ ਨੇੜੇ ਰਹਿ ਕੇ ਨਵੀਆਂ ਨਾਟਕੀ ਤੇ ਰੰਗਮੰਚੀ ਜੁਗਤਾਂ ਦੀ ਤਲਾਸ਼ ਕਰਨੀ। ਅੱਜ ਮੈਂ ਇਹ ਗੱਲ ਕਿਸੇ ਭਾਵੁਕਤਾ ਦੇ ਆਧਾਰ ਤੇ ਨਹੀਂ, ਆਪਣੀ ਉਸੇ ਖੋਜ ਦੇ ਸਿੱਟਿਆਂ ਦੇ ਆਧਾਰ ਤੇ ਕਹਿ ਸਕਦਾ ਕਿ ਗੁਰਸ਼ਰਨ ਸਿੰਘ ਹੋਰਾਂ ਨੇ ਸਾਨੂੰ ਇੱਕ ਅਜਿਹਾ ਰੰਗਮੰਚੀ ਮਾਡਲ ਦਿੱਤਾ ਜੋ ਸਾਡੇ ਬਹੁਤ ਕੰਮ ਦਾ ਹੈ। ਨਹੀਂ, ਉਹਨਾਂ ਦਾ ਕੰਮ ਸਰਲ ਨਹੀਂ ਹੈ, ਉਹ ਹਰ ਤਰ੍ਹਾਂ ਕਲਾਤਮਕ ਹੈ ਤੇ ਰੰਗਮੰਚ ਦੀ ਬੁਨਿਆਦੀ ਸਿਰਜਣ ਪ੍ਰਕਿਰਿਆ ਦੇ ਬਹੁਤ ਨੇੜੇ ਹੈ। ਇਹਨਾਂ ਨਾਟਕਾਂ ਵਿੱਚ ਇੱਕ ਅਜਿਹਾ ਤੱਤ ਹੈ ਜਿਸ ਦੇ ਚਲਦਿਆਂ ਵਿਸ਼ਵ ਸਭਿਅਤਾ ਵਿੱਚ ਨਾਟ ਕਲਾ ਪਿਛਲੇ 3000 ਸਾਲਾਂ ਤੋਂ ਸਰਵਾਈਵ ਕਰਦੀ ਆਈ ਹੈ ਤੇ ਨਾਟਕ ਕਲਾ ਦੀ ਹੋਂਦ ਵੀ ਉਸੇ ਹੀ ਤੱਤ ਦੇ ਵਿੱਚ ਨਿਹਿਤ ਹੈ। ਨਹੀਂ, ਉਹਨਾਂ ਦਾ ਰੰਗਮੰਚ ਕੋਈ ਤਮਾਸ਼ਾ ਨਹੀਂ ਹੈ, ਇਹ ਰੰਗਮੰਚ ਹੈ। ਆਓ ਪਹਿਲਾਂ ਉਹਨਾਂ ਦੀ ਵਿਚਾਰਧਾਰਾ ਬਾਰੇ ਗੱਲ ਕਰਦੇ ਹਾਂ, ਜਿਸ ਨੂੰ ਉਹਨਾਂ ਦੀ ਇੱਕ ਰੰਗਮੰਚ ਵਿਰੋਧੀ ਸੀਮਾ ਕਿਹਾ ਗਿਆ। ਸਵਾਲ ਹੈ ਕਿ ਕੀ ਰੰਗਮੰਚ ਵਿੱਚ ਕਿਸੇ ਖਾਸ ਕਿਸਮ ਦੀ ਵਿਚਾਰਧਾਰਾ ਦਾ ਹੋਣਾ ਜਾਂ ਕਿਸੇ ਕਲਾਕਾਰ ਦਾ ਕਿਸੇ ਖਾਸ ਵਿਚਾਰਧਾਰਾ ਪ੍ਰਤੀ ਪ੍ਰਤੀਬੱਧ ਹੋਣਾ, ਕੀ ਇਹ ਕਲਾ ਜਾਂ ਸਾਹਿਤ ਵਿਰੋਧੀ ਗੱਲ ਹੈ? ਕੌਣ ਤੈਅ ਕਰੇਗਾ ਕਿ ਕਿਹੜੀ ਵਿਚਾਰਧਾਰਾ ਕਲਾ ਜਾਂ ਸਾਹਿਤ ਲਈ ਠੀਕ ਹੈ, ਕਿਹੜੀ ਵਿਚਾਰਧਾਰਾ ਕਲਾ ਜਾਂ ਸਾਹਿਤ ਲਈ ਗਲਤ ਹੈ? 5000 ਸਾਲ ਦਾ ਸਾਹਿਤ ਅਤੇ ਕਲਾਵਾਂ ਦਾ ਗਿਆਤ ਇਤਿਹਾਸ ਹੈ ਸਾਡੇ ਕੋਲ, ਤੇ ਫਰੋਲ ਕੇ ਵੇਖੋ, ਹਰ ਸਮੇਂ ਹਰ ਸਥਾਨ ਤੇ ਇਹ ਸਾਹਿਤ ਅਤੇ ਕਲਾਵਾਂ ਯੁੱਗ ਅਨੁਸਾਰੀ ਨੇ।
ਉਸ ਸਮੇਂ ਦੀਆਂ ਮੁੱਖ ਵਿਚਾਰਧਾਰਾਵਾਂ ਦਾ ਇਹਨਾਂ ਕਲਾਵਾਂ ਅਤੇ ਸਾਹਿਤ ਉੱਤੇ ਵੱਡਾ ਪ੍ਰਭਾਵ ਹੈ। ਜੋ ਉਸ ਸਮੇਂ ਅਤੇ ਸਥਾਨ ਦੀ ਸਮਾਜਿਕ ਸੱਭਿਆਚਾਰਕ ਲੋੜ ਸੀ, ਸਾਹਿਤ ਅਤੇ ਕਲਾਵਾਂ ਨੇ ਉਹ ਵੀ ਗੱਲ ਕੀਤੀ। ਹੁਣ ਇਹ ਤਾਂ ਕਿਸੇ ਕਲਾਕਾਰ ਦਾ ਜਾਂ ਸਾਹਿਤਕਾਰ ਦਾ ਬੌਧਿਕ ਹੱਕ ਹੈ ਨਾ ਕਿ ਉਹ ਕੀ ਲਿਖੇਗਾ, ਕਿਵੇਂ ਲਿਖੇਗਾ ਤੇ ਕਿਉਂ ਲਿਖੇਗਾ। ਰਦਰ ਬਹੁਤੀਆਂ ਹਾਲਤਾਂ ਵਿੱਚ ਤਾਂ ਖੁਦ ਕਲਾਕਾਰ ਜਾਂ ਸਾਹਿਤਕਾਰ ਨੂੰ ਨਹੀਂ ਪਤਾ ਹੁੰਦਾ ਕਿ ਉਹ ਜਿਸ ਕਿਸਮ ਦੀ ਕਲਾ ਰਚ ਰਿਹਾ ਹੈ, ਜਿਸ ਕਿਸਮ ਦਾ ਸਾਹਿਤ ਰਚ ਰਿਹਾ ਹੈ, ਉਹ ਕਿਉਂ ਰਚ ਰਿਹਾ ਹੈ। ਉਸ ਦਾ ਸੱਭਿਆਚਾਰਕ, ਸਮਾਜਿਕ, ਆਰਥਿਕ ਤੇ ਬੌਧਿਕ ਵਾਤਾਵਰਨ, ਉਸ ਦੇ ਆਲੇ ਦੁਆਲੇ ਦਾ ਕਿੰਨਾ ਕੁਝ ਹੈ ਜੋ ਮਿਲ ਕੇ ਉਸ ਦੀ ਕਲਾਤਮਕ ਸ਼ਖਸੀਅਤ ਨੂੰ ਡਿਵੈਲਪ ਕਰਦੇ ਨੇ, ਉਭਾਰਦੇ ਨੇ, ਤੇ ਉਹ ਉਸੇ ਅਨੁਸਾਰ ਹੀ ਲਿਖਦਾ। ਜੇ gursharan singh ਨੇ ਆਪਣੇ ਸਮੇਂ ਦੇ ਪੰਜਾਬ ਵਿੱਚ ਇੱਕ ਖਾਸ ਕਿਸਮ ਦੀ ਵਿਚਾਰਧਾਰਾ ਦੀ ਲੋੜ ਮਹਿਸੂਸ ਕੀਤੀ ਤੇ ਉਸੇ ਦੇ ਅਨੁਸਾਰ, ਉਸੇ ਦੇ ਅਨੁਰੂਪ ਰੰਗਮੰਚ ਕੀਤਾ, ਤਾਂ ਨਹੀਂ, ਇਹ ਕੋਈ ਉਸ ਦੀ ਕਲਾ ਨੂੰ ਮਿਹਣਾ ਨਹੀਂ ਹੈ। ਮੈਂ ਸਵਾਲ ਕਰਦਾ ਕਿ ਕੀ ਉਹਨਾਂ ਦੀ ਨਾਟਕਕਾਰੀ ਸਮਾਜ ਵਿਰੋਧੀ ਹੈ? ਹਾਂ, ਉਹ ਸਿਸਟਮ ਵਿਰੋਧੀ ਹੈ, ਪ੍ਰਬੰਧ ਵਿਰੋਧੀ ਹੈ, ਆਰਥਿਕ ਤੇ ਸਿਆਸੀ ਢਾਂਚੇ ਦੀ ਵਿਰੋਧੀ ਹੈ। ਤੇ ਇਹ ਵਿਰੋਧ ਗਲਤ ਨਹੀਂ ਹੈ। ਕੀ ਅਸੀਂ ਨਹੀਂ ਜਾਣਦੇ ਕਿ ਸਾਡਾ ਆਰਥਿਕ ਤੇ ਸਿਆਸੀ ਢਾਂਚਾ ਕਿੰਨਾ ਜ਼ਿਆਦਾ ਮਨੁੱਖ ਵਿਰੋਧੀ ਹੋ ਚੁੱਕਿਆ ਹੈ? ਕਿਹਾ ਗਿਆ ਕਿ gursharan singh ਜੀ ਨੇ ਸਿਆਸੀ ਨਾਟਕ ਕੀਤੇ। ਕੀ ਇਹ ਕੋਈ ਨਾਟ ਸ਼ਾਸਤਰੀ ਸੀਮਾ ਹੈ? ਕਿੱਥੇ ਲਿਖਿਆ ਕਿ ਕੋਈ ਕਲਾਕਾਰ, ਕੋਈ ਸਾਹਿਤਕਾਰ ਸਿਆਸੀ ਸੁਰ ਦੇ ਨਾਟਕ ਨਹੀਂ ਕਰ ਸਕਦਾ? ਸਗੋਂ ਪੰਜਾਬ ਜਿੰਨਾ ਕੁ ਸਿਆਸੀ ਸੂਬਾ ਹੈ ਤੇ ਜਿੰਨਾ ਕੁ ਸਿਆਸਤ ਨੂੰ ਅਸੀਂ ਨੇੜੇ ਤੋਂ ਵੇਖਿਆ ਜਾਂ ਵੇਖ ਰਹੇ ਹਾਂ, ਮੈਨੂੰ ਲੱਗਦਾ ਇੱਥੇ ਤਾਂ ਸਿਆਸੀ ਸੁਰ ਦੇ ਨਾਟਕ ਅਤੇ ਸਾਹਿਤ ਦੀ ਭਰਮਾਰ ਹੋਣੀ ਚਾਹੀਦੀ ਸੀ, ਪਰ ਨਹੀਂ ਹੈ। ਕਿਉਂ? ਕਿਉਂਕਿ ਸਾਡਾ ਲੇਖਕ ਡਰਪੋਕ ਹੈ। ਉਹ ਹਮੇਸ਼ਾ ਬੈਕਫੁੱਟ ਤੇ ਖੇਡਦਾ, ਸੇਫ ਖੇਡਦਾ। ਸਿਲੇਬਸਾਂ ਵਿੱਚ ਲੱਗਣਾ ਤੇ ਅਵਾਰਡ ਸਨਮਾਨ ਹਾਸਲ ਕਰਨੇ ਉਸ ਲਈ ਸਮਾਜ ਅਤੇ ਲੋਕਾਂ ਨਾਲੋਂ ਵੀ ਵੱਡੇ ਟੀਚੇ ਨੇ। ਤੇ ਵੇਖ ਸਕਦੇ ਹੋ ਕਿ ਇਸੇ ਕਰਕੇ, ਸਿਰਫ ਇਸੇ ਕਰਕੇ ਪੰਜਾਬੀ ਸਾਹਿਤ ਅਤੇ ਕਲਾਵਾਂ ਆਪਣੇ ਪੰਜਾਬੀ ਪਾਠਕਾਂ ਤੇ ਦਰਸ਼ਕਾਂ ਨਾਲੋਂ ਕਿਵੇਂ ਟੁੱਟੀਆਂ ਹੋਈਆਂ ਨੇ। ਨਾਟਕ ਅਤੇ ਰੰਗਮੰਚ ਦੀ ਪੰਜਾਬੀ ਦਰਸ਼ਕ ਮੰਡਲੀ ਬਹੁਤ ਛੋਟੀ ਹੈ। ਕਿਉਂ? ਕਿਉਂਕਿ ਅਸੀਂ ਲੋਕਾਂ ਨੂੰ ਇਹ ਯਕੀਨ ਨਹੀਂ ਦਵਾ ਸਕੇ ਕਿ ਉਹਨਾਂ ਦਾ ਜੀਵਨ, ਉਹਨਾਂ ਦਾ ਸੱਭਿਆਚਾਰ, ਉਹਨਾਂ ਦੇ ਭਾਵ ਅਤੇ ਉਹਨਾਂ ਦੀਆਂ ਭਾਵਨਾਵਾਂ ਸਾਡੀਆਂ, ਭਾਵ ਸਾਡੇ ਸਾਹਿਤਕਾਰਾਂ ਦੀਆਂ, ਸਾਡੇ ਕਲਾਕਾਰਾਂ ਦੀਆਂ ਮੁੱਖ ਸਰੋਕਾਰ ਨੇ। ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਕਿ ਸਾਹਿਤ ਅਤੇ ਕਲਾਵਾਂ ਲੋਕਾਂ ਦੀਆਂ ਸਮੱਸਿਆਵਾਂ ਡਿਸਕਸ ਕਰਨਾ ਸ਼ੁਰੂ ਕਰ ਦੇਣ, ਸਾਰੇ ਕਲਾਤਮਕ ਮਿਆਰ ਛੱਡ ਦੇਣ ਤੇ ਸਿਰਫ ਸਮੱਸਿਆਵਾਂ ਉੱਤੇ ਫੋਕਸ ਕਰ ਲੈਣ।
ਪਰ ਆਪਣੇ ਲੋਕਾਂ ਦੀ ਸੁਹਜ ਤ੍ਰਿਪਤੀ, ਲੋਕਾਂ ਦਾ ਸੱਭਿਆਚਾਰਕ ਤੇ ਦਾਰਸ਼ਨਿਕ ਇਤਿਹਾਸ ਵਿਚਾਰਨਾ, ਉਹਨਾਂ ਦਾ ਅਵਚੇਤਨ, ਉਹਨਾਂ ਦੀ ਭਾਸ਼ਾ, ਉਹਨਾਂ ਦੇ ਆਪਣੇ ਮੁਹਾਂਦਰੇ ਵਿੱਚ ਪੇਸ਼ ਕਰਨਾ, ਇਹ ਅਸਲ ਵਿੱਚ ਇਹ ਸਾਰੇ ਉਹ ਗੁਣ ਨੇ ਜਿਨ੍ਹਾਂ ਨਾਲ ਕਿਸੇ ਖਿੱਤੇ ਦਾ ਸਾਹਿਤ ਅਤੇ ਕਲਾਵਾਂ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀਆਂ ਨੇ। ਤੇ ਇਸ ਪੱਖੋਂ ਗੁਰਸ਼ਰਨ ਸਿੰਘ ਬਾਕੀ ਪੰਜਾਬੀ ਨਾਟਕਕਾਰਾਂ ਦੇ ਮੁਕਾਬਲੇ ਕਾਫੀ ਚੰਗੀ ਸਥਿਤੀ ਵਿੱਚ ਨੇ। ਉਹ ਇਕੱਲੇ ਹੀ ਪੰਜਾਬ ਦੇ ਅਜਿਹੇ ਨਾਟਕਕਾਰ ਨੇ ਜਿਨ੍ਹਾਂ ਨੇ ਆਪਣੀ ਇੱਕ ਨਿਸ਼ਚਿਤ ਦਰਸ਼ਕ ਮੰਡਲੀ ਪੈਦਾ ਕੀਤੀ ਹੈ। ਕਿਵੇਂ? ਸਿਰਫ ਆਪਣੇ ਨਾਟਕਾਂ ਦੇ ਸਰੋਕਾਰਾਂ, ਉਹਨਾਂ ਦੇ ਮੁਹਾਂਦਰੇ ਅਤੇ ਸਰਲ ਪਰ ਅਤਿਅੰਤ ਨਾਟਕੀ ਕਿਸਮ ਦੀਆਂ ਨਾਟ ਜੁਗਤਾਂ ਦੇ ਨਾਲ। ਮੈਂ ਇਹਨਾਂ ਨਾਟ ਜੁਗਤਾਂ ਬਾਰੇ ਅੱਗੇ ਚੱਲ ਕੇ ਗੱਲ ਕਰਾਂਗਾ। ਆਓ ਪਹਿਲਾਂ ਉਹਨਾਂ ਦੀ ਵਿਚਾਰਧਾਰਾ ਉੱਤੇ ਵਿਚਾਰ ਕਰਦੇ। ਜਿੱਥੋਂ ਤੱਕ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਦੀ ਨਾਟ ਕਲਾ ਅਤੇ ਉਹਨਾਂ ਦੀ ਵਿਚਾਰਧਾਰਾ ਦਾ ਸਵਾਲ ਹੈ, ਇਸ ਦੇ ਚਾਰ ਪਛਾਣਨਯੋਗ ਪੜਾਅ ਨੇ। ਪਹਿਲਾ ਉਹਨਾਂ ਦਾ ਆਰੰਭਕ ਪੜਾਅ ਹੈ, ਜਿੱਥੇ ਉਹਨਾਂ ਦੀਆਂ ਰਚਨਾਵਾਂ ਵਧੇਰੇ ਰੰਗਮੰਚੀ ਮੁਹਾਂਦਰੇ ਵਾਲੀਆਂ ਨੇ। ਇੱਥੇ ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਨਾਲ ਨਾਲ ਕੁਝ ਵਿਸ਼ਵ ਪ੍ਰਸਿੱਧ ਨਾਟ ਸਕ੍ਰਿਪਟਾਂ ਨੂੰ ਵੀ ਮੰਚਿਤ ਕੀਤਾ। ਉਹਨਾਂ ਦੇ ਰੰਗਕਰਨ ਉੱਤੇ ਇੱਥੇ ਭਾਵੇਂ ਇੱਥੇ ਵੀ ਪ੍ਰਗਤੀਵਾਦੀ ਪ੍ਰਭਾਵ ਨਜ਼ਰ ਆਉਂਦਾ ਹੈ, ਪਰ ਇੱਥੇ ਉਹ ਹਰ ਪੱਧਰ ਤੇ ਰੰਗਮੰਚੀ ਸੋਝ ਅਤੇ ਪ੍ਰਤੀਮਾਨਾਂ ਦੀ ਪਾਲਣਾ ਕਰਦੇ ਵੀ ਵੇਖੇ ਜਾ ਸਕਦੇ ਨੇ। ਇਸ ਤੋਂ ਵੀ ਅਗਾਂਹ ਜਾ ਕੇ ਮੈਂ ਕਹਾਂਗਾ ਕਿ ਉਹਨਾਂ ਦੀ ਨਾਟਕਲਾ ਪ੍ਰਯੋਗਸ਼ੀਲ ਪੰਜਾਬੀ ਨਾਟ ਲਹਿਰ ਦੇ ਪ੍ਰਮੁੱਖ ਜੋ ਉਹਦੀ ਚਿੰਨ੍ਹਾਤਮਕ ਸ਼ੈਲੀ ਹੈ, ਉਸ ਨੂੰ ਵੀ ਅਪਣਾਉਂਦੀ ਨਜ਼ਰ ਆਉਂਦੀ ਹੈ ਕਿਤੇ ਕਿਤੇ। ਤੁਸੀਂ ਉਹਨਾਂ ਦਾ ਬੰਦ ਦਰਵਾਜ਼ਾ ਨਾਟਕ ਵੇਖ ਸਕਦੇ ਹੋ, ਬੰਦ ਦਰਵਾਜ਼ੇ, ਜੰਗੀ ਰਾਮ ਦੀ ਹਵੇਲੀ, ਸਿਉਂਕ, ਜਦੋਂ ਰੋਸ਼ਨੀ ਹੁੰਦੀ ਹੈ, ਇਹ ਸਾਰੇ ਉਹ ਨਾਟਕ ਨੇ ਜਿਨ੍ਹਾਂ ਵਿੱਚ ਚਿੰਨ੍ਹਵਾਦੀ ਸ਼ੈਲੀ ਦੇ ਪ੍ਰਯੋਗ ਨੇ। ਪਰ ਉਹਨਾਂ ਦੀ ਨਾਟਕਲਾ ਤੇ ਰੰਗਮੰਚੀ ਸਫ਼ਰ ਦੇ ਦੂਜਾ ਪੜਾਅ, ਜਿਹੜਾ ਕਿ ਐਮਰਜੈਂਸੀ ਤੋਂ ਬਾਅਦ ਸ਼ੁਰੂ ਹੁੰਦਾ, ਜਦੋਂ ਉਹਨਾਂ ਦੀ ਉਸ ਵੇਲੇ ਦੀ ਸਰਕਾਰ ਨਾਲ ਵਿਚਾਰਧਾਰਕ ਟੱਕਰ ਹੋ ਜਾਂਦੀ ਹੈ, ਇੱਥੇ ਉਹਨਾਂ ਦੀ ਸੁਰ ਵੀ ਸਿਆਸੀ ਹੋ ਜਾਂਦੀ ਹੈ ਤੇ ਉਹ ਹਰ ਪੱਧਰ ਤੇ ਸਥਾਪਤੀ ਸਰਕਾਰਾਂ ਤੇ ਸਿਸਟਮ ਦੇ ਵਿਰੋਧ ਵਿੱਚ ਖੜ੍ਹੇ ਹੋ ਜਾਂਦੇ ਨੇ, ਅੜ ਜਾਂਦੇ ਨੇ। ਇੱਥੇ ਹੀ ਉਹ ਆਪਣਾ ਪ੍ਰਸਿੱਧ ਨਾਟ ਸਿਧਾਂਤ ਸਿਰਜਦੇ ਨੇ ਕਿ ਜੇ ਲੋਕ ਰੰਗਮੰਚ ਵਿੱਚ ਨਹੀਂ ਆਉਂਦੇ ਤਾਂ ਰੰਗਮੰਚ ਨੂੰ ਲੋਕਾਂ ਵਿੱਚ ਲੈ ਜਾਓ। ਉਹ ਪ੍ਰਸੀਨੀਅਮ ਛੱਡ ਦਿੰਦੇ ਨੇ ਤੇ ਨੁੱਕੜ ਨਾਟ ਸ਼ੈਲੀ ਵੱਲ ਮੁੜ ਜਾਂਦੇ ਨੇ।
ਹੁਣ ਸਵਾਲ ਹੈ ਕਿ ਕੀ ਉਹਨਾਂ ਦੀ ਸੋਚ ਵਿੱਚ ਆਇਆ ਇਹ ਬਦਲਾਅ ਕਿਸੇ ਕਿਸਮ ਦੀ ਸਾਜ਼ਿਸ਼ ਸੀ ਜਾਂ ਕੋਈ ਲਾਲਚ ਸੀ ਕਿ ਗਲਤ ਸੀ? ਨਹੀਂ, ਬਿਲਕੁਲ ਨਹੀਂ। ਸਗੋਂ ਇਹ ਇੱਕ ਵਿਹਾਰਕ ਮੋੜ ਸੀ ਤੇ ਪੰਜਾਬੀ ਦਰਸ਼ਕ ਦੀ ਰੰਗਮੰਚ ਤੋਂ ਦੂਰੀ ਵਾਲੀ ਮਾਨਸਿਕਤਾ ਕਾਰਨ ਉਪਜਿਆ ਸੀ। ਸਮੱਸਿਆ ਇਹ ਹੈ ਕਿ ਪੰਜਾਬੀ ਰੰਗਮੰਚ ਕੋਲ ਦਰਸ਼ਕ ਨਾ ਮਾਤਰ, ਗਿਣੇ ਚੁਣੇ ਸ਼ਹਿਰਾਂ ਦੇ ਵਿੱਚ ਪੰਜਾਬੀ ਰੰਗਮੰਚ ਹੁੰਦਾ ਤੇ ਉਹਨਾਂ ਵਿੱਚ ਸ਼ਹਿਰਾਂ ਵਿੱਚ ਵੀ ਸਮਝ ਲਓ ਕਿ ਗਿਣੇ ਚੁਣੇ ਲੋਕ ਹੀ ਹੁੰਦੇ ਨੇ ਜੋ ਹਰ ਪੇਸ਼ਕਾਰੀ ਦੇ ਵਿੱਚ ਦੇਖੇ ਜਾਂਦੇ ਨੇ, ਜੋ ਨਿਰੰਤਰ ਰੰਗਮੰਚ ਵੇਖਦੇ ਨੇ, ਤੇ ਉਹ ਵੀ ਸਿਰਫ ਰੰਗਮੰਚੀ ਸੋਹਜ ਦੇ ਕਾਰਨਾਂ ਕਰਕੇ ਨਾਟਕ ਦੇਖਣ ਆਉਂਦੇ ਨੇ, ਉਹ ਵੀ ਆਪਣੀ ਮਰਜ਼ੀ ਤੇ ਵਿਹਲ ਦੇ ਅਨੁਸਾਰ ਆਉਂਦੇ ਨੇ। ਹੁਣ ਕਵਿਤਾ ਜਾਂ ਕਹਾਣੀ ਇੱਕ ਪਾਠਕ ਲਈ ਹੋ ਸਕਦੀ ਹੈ, ਪਰ ਰੰਗਮੰਚ ਅਤੇ ਨਾਟਕ ਉਹ ਇੱਕ ਤਾਂ ਕੀ 100 ਕੀ, ਸਮਝ ਲਓ ਕਿ ਉਸ ਲਈ ਤਾਂ 1000 ਦਰਸ਼ਕ ਵੀ ਘੱਟ ਨੇ। ਇੱਕ ਨਾਟਕ ਨੂੰ ਤਿਆਰ ਕਰਨ ਤੇ ਜਿੰਨਾ ਸਮਾਂ, ਜਿੰਨੇ ਸਾਧਨ ਅਤੇ ਜਿੰਨੀ ਐਨਰਜੀ ਲੱਗਦੀ ਹੈ, ਕੋਈ ਨਾਟਕਕਾਰ ਉਸ ਦੀਆਂ 2-4 ਪੇਸ਼ਕਾਰੀਆਂ ਨਾਲ ਸੰਤੁਸ਼ਟ ਨਹੀਂ ਹੋ ਸਕਦਾ। ਫਿਰ gursharan singh ਹੋਰਾਂ ਦਾ ਤਾਂ ਉਹਨਾਂ ਦੇ ਤਾਂ ਮਨੋਰਥ ਵੀ ਬਹੁਤ ਵੱਡੇ ਸਨ। ਉਹ ਰੰਗਮੰਚ ਰਾਹੀਂ ਲੋਕਾਂ ਨੂੰ ਚੇਤਨ ਕਰਨਾ ਚਾਹੁੰਦੇ ਸਨ ਤੇ ਇਹ ਮਨੋਰਥ ਵੀ ਗਲਤ ਨਹੀਂ ਸੀ। ਕਲਾਕਾਰ ਦਾ ਜਾਂ ਸਾਹਿਤਕਾਰ ਦਾ ਕੋਈ ਮਨੋਰਥ ਹੋ ਸਕਦਾ, ਇਸ ਵਿੱਚ ਕੋਈ ਤਾਨੇ ਜਾਂ ਮਿਹਣੇ ਵਾਲੀ ਗੱਲ ਨਹੀਂ। ਸਮਝਣ ਵਾਲੀ ਗੱਲ ਤਾਂ ਸਿਰਫ ਇਹ ਹੈ ਕਿ ਵਿਸ਼ਵ ਮਾਨਵ ਸਭਿਅਤਾ ਦੇ ਇਤਿਹਾਸ ਵਿੱਚ ਕਦੇ ਵੀ ਸਾਹਿਤ ਅਤੇ ਕਲਾਵਾਂ ਮਨੋਰਥ ਤੋਂ ਮੁਕਤ ਨਹੀਂ ਹੋਈਆਂ। ਤੁਸੀਂ ਸਾਰਾ ਇਤਿਹਾਸ ਫਰੋਲ ਕੇ ਦੇਖੋ, ਜੇ ਮੁੱਢਲੇ ਕਾਲ ਦੇ ਵਿੱਚ ਜੀਵਨ ਦਾ ਰਹੱਸ ਸਮਝਣਾ ਸਮਝਾਉਣਾ ਸਾਹਿਤ ਦਾ ਮਨੋਰਥ ਸੀ, ਤਾਂ ਮੱਧ ਕਾਲ ਵਿੱਚ ਆ ਕੇ ਧਰਮ ਅਤੇ ਸਦਾਚਾਰ ਦਾ ਪ੍ਰਚਾਰ ਸਾਹਿਤ ਦਾ ਮਨੋਰਥ ਬਣ ਗਿਆ। ਉਸ ਤੋਂ ਬਾਅਦ ਮਨੁੱਖ ਨੂੰ ਰੋਮਾਂਸਵਾਦੀ ਕਲਪਨਾ ਤੇ ਸੋਹਜ ਦਾ ਪਾਠ ਪੜ੍ਹਾਉਣਾ ਸਾਹਿਤ ਦਾ ਮਨੋਰਥ ਬਣ ਗਿਆ। ਫਿਰ 20ਵੀਂ ਸਦੀ ਵਿੱਚ ਆ ਕੇ ਅਸੀਂ ਵੇਖਦੇ ਹਾਂ ਕਿ ਜੀਵਨ ਦਾ ਯਥਾਰਥ ਵਿਖਾਉਣਾ ਉਹ ਸਾਹਿਤ ਅਤੇ ਕਲਾਵਾਂ ਦਾ ਮਨੋਰਥ ਬਣ ਗਿਆ। ਉਸ ਤੋਂ ਬਾਅਦ ਫਿਰ ਪ੍ਰਯੋਗਵਾਦੀ ਲਹਿਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਮਨ ਦਾ ਵਿਸ਼ਲੇਸ਼ਣ ਕਰਨਾ ਉਹ ਸਾਹਿਤ ਅਤੇ ਕਲਾਵਾਂ ਦਾ ਮਕਸਦ ਬਣ ਗਿਆ। ਜੇ ਇਹ ਸਾਰੇ ਮਨੋਰਥ ਗਲਤ ਨਹੀਂ ਤਾਂ ਫਿਰ ਮਨੁੱਖ ਨੂੰ ਚੇਤਨ ਕਰਨ ਦਾ ਮਨੋਰਥ ਵੀ ਕਿਵੇਂ ਗਲਤ ਹੋ ਸਕਦਾ? ਸਾਹਿਤ ਅਤੇ ਕਲਾਵਾਂ ਹਰ ਯੁੱਗ ਵਿੱਚ ਵੱਖੋ ਵੱਖਰੇ ਮਨੋਰਥਾਂ ਲਈ ਇਸਤੇਮਾਲ ਹੋਈਆਂ ਨੇ, ਹੁੰਦੀਆਂ ਨੇ, ਹੋ ਰਹੀਆਂ ਨੇ ਤੇ ਹੋਣਗੀਆਂ। ਜੇ ਕੋਈ ਨਹੀਂ ਕਰਨਾ ਚਾਹੁੰਦਾ ਤਾਂ, ਜਾਂ ਕੋਈ ਚਾਹੁੰਦਾ ਕਿ ਸਾਹਿਤ ਸਿਰਫ ਸਾਹਿਤ ਹੀ ਰਹੇ, ਕਲਾ ਸਿਰਫ ਕਲਾ ਲਈ ਰਹੇ, ਤਾਂ ਇਹ ਵੀ ਉਸ ਦਾ ਇੱਕ ਮਨੋਰਥ ਹੀ ਹੈ। ਤੁਸੀਂ ਇਸ ਨੂੰ ਕਲਾਵਾਦੀ ਮਨੋਰਥ ਕਹਿ ਸਕਦੇ ਹੋ। ਸਵਾਲ ਸਿਰਫ ਇਹ ਹੈ ਕਿ ਮਨੋਰਥ ਜੀਵਨ ਦੀ ਜਾਂ ਕਲਾ ਦੀ ਬਿਹਤਰੀ ਲਈ ਹੈ ਕਿ ਨਹੀਂ। ਤੇ gursharan singh ਹੋਰਾਂ ਦਾ ਮਨੋਰਥ ਉਹ ਤਾਂ ਸ਼ੁੱਧ ਰੂਪ ਦੇ ਵਿੱਚ ਜੀਵਨਵਾਦੀ ਹੈ।
ਨਹੀਂ, ਉਹ ਆਪਣੇ ਰੰਗਮੰਚ ਨੂੰ ਅੰਮ੍ਰਿਤਸਰ ਤੱਕ ਸੀਮਤ ਕਰਕੇ ਰਹਿ ਹੀ ਨਹੀਂ ਸੀ ਸਕਦੇ ਜੇ ਉਹਨਾਂ ਨੇ ਆਪਣੇ ਮਨੋਰਥ ਦੇ ਪਿੱਛੇ ਜਾਣਾ ਸੀ। ਨਾਲੇ ਉਹੀ ਗਿਣੇ ਚੁਣੇ ਅਤੇ ਰੰਗਮੰਚੀ ਸ਼ੌਕ ਵਾਲੇ ਜੋ ਦਰਸ਼ਕ ਸਨ, ਜੋ ਦਰਸ਼ਕ ਮੰਡਲੀ ਸੀ, ਉਹ ਉਹਨਾਂ ਦੇ ਇਨਕਲਾਬੀ ਵਿਚਾਰਾਂ ਦੇ ਲਈ ਸਮਝ ਲਓ ਕਿ ਟਾਰਗੇਟ ਆਡੀਅੰਸ ਹੋ ਹੀ ਨਹੀਂ ਸੀ ਸਕਦੀ। ਉਹਨਾਂ ਨੇ ਆਪਣੀ ਨਾਟ ਕਲਾ ਦੇ ਨਾਲ ਜਿਨ੍ਹਾਂ ਲੋਕਾਂ ਨੂੰ ਚਿੰਤਨ ਹੋਣ ਦਾ ਸੁਨੇਹਾ ਦੇਣਾ ਸੀ, ਉਹਨਾਂ ਕੋਲ ਨਾ ਤਾਂ ਰੰਗਮੰਚ ਵੇਖਣ ਜੋਗਾ ਸਮਾਂ ਸੀ, ਨਾ ਹੁੰਦਾ, ਨਾ ਸਮਾਂ ਤੇ ਨਾ ਸਾਧਨ, ਅੱਜ ਵੀ ਨਹੀਂ। gursharan singh ਨੂੰ ਉਹਨਾਂ ਦੇ ਵਿੱਚ ਜਾਣਾ ਹੀ ਪੈਣਾ ਸੀ ਤੇ ਉਹ ਗਏ। ਅਸਲ ਵਿੱਚ ਉਹਨਾਂ ਦੇ ਰੰਗਮੰਚੀ ਸਫ਼ਰ ਦਾ ਇਹੀ ਪੜਾਅ ਹੈ ਜਿੱਥੇ ਪਹਿਲੀ ਵਾਰ ਉਹਨਾਂ ਦੇ ਰੰਗਮੰਚ ਉੱਤੇ ਸਵਾਲ ਉੱਠਣੇ ਸ਼ੁਰੂ ਹੁੰਦੇ ਨੇ। gursharan singh ਹੋਰਾਂ ਦੀ ਨਾਟ ਚੇਤਨਾ ਦੇ ਵਿਕਾਸ ਵਿੱਚ ਤੀਜਾ ਪੜਾਅ ਬਹੁਤ ਜਲਦੀ ਆ ਜਾਂਦਾ, ਜਦੋਂ 1978 ਤੋਂ ਬਾਅਦ ਪੰਜਾਬ ਇੱਕ ਧਾਰਮਿਕ ਰਾਜਨੀਤਿਕ ਸੰਕਟ ਦੇ ਵਿੱਚ ਫਸ ਜਾਂਦਾ। ਹਾਲਾਂਕਿ ਇੱਥੇ ਵੀ ਉਹਨਾਂ ਦੀ ਜੋ ਸੋਚ ਹੈ ਉਹ ਲੋਕ ਪੱਖੀ ਹੈ, ਜੀਵਨ ਪੱਖੀ ਹੈ, ਪਰ ਇੱਕ ਮੁਸ਼ਕਲ ਹੈ। ਇੱਥੇ ਉਹ ਸਿਸਟਮ ਜਾਂ ਸਿਧਾਂਤਾਂ ਦੇ ਵਿਚਾਰਧਾਰਕ ਵਿਰੋਧ ਨਾਲੋਂ ਕਿਤੇ ਜ਼ਿਆਦਾ ਵਿਅਕਤੀਆਂ ਦੇ ਵਿਰੋਧ ਵਿੱਚ ਉਲਝ ਜਾਂਦੇ ਨੇ। ਪਰ ਇੱਥੇ ਵੀ ਸਰਕਾਰੀ ਅਤੇ ਗੈਰ ਸਰਕਾਰੀ ਦੋਵਾਂ ਪੱਧਰਾਂ ਦੀ ਦਹਿਸ਼ਤਗਰਦੀ ਦੇ ਖਿਲਾਫ gursharan singh ਹੋਰਾਂ ਦੀ ਜੋ ਭੂਮਿਕਾ ਹੈ ਉਹ ਬਹੁਤ ਵੱਡੇ ਮਾਨਵੀ ਸਰੋਕਾਰਾਂ ਵਾਲੀ ਹੈ। ਜੋ ਸਿਸਟਮ ਵਿੱਚ ਗਲਤ ਹੋ ਰਿਹਾ ਸੀ, gursharan singh ਲਗਾਤਾਰ ਉਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਸੁਝਾਅ ਪੇਸ਼ ਕਰ ਰਹੇ ਸਨ। ਤੇ gursharan singh ਹੋਰਾਂ ਦਾ ਇਹ ਝੁਕਾਅ ਵੀ ਪੰਜਾਬੀ ਸੱਭਿਆਚਾਰ ਅਤੇ ਜੀਵਨ ਵਿੱਚ ਰੰਗਮੰਚ ਦੀ ਇਤਿਹਾਸਕ ਭੂਮਿਕਾ ਦਾ ਅਨੁਸਾਰੀ ਸੀ। ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਪੰਜਾਬੀ ਜੀਵਨ, ਸਮਾਜ ਅਤੇ ਸੱਭਿਆਚਾਰ ਵਿੱਚ ਨਾਟ ਕਲਾ ਅਤੇ ਰੰਗਮੰਚ ਕਲਾ ਪ੍ਰਤੀ ਜੋ ਪੰਜਾਬੀ ਮਾਨਸਿਕਤਾ ਹੈ ਉਹ ਕਦੇ ਵੀ ਸਕਾਰਾਤਮਕ ਨਹੀਂ ਰਹੀ। ਨਾਟਕ ਕਲਾ ਪੰਜਾਬੀ ਲੋਕਾਂ ਲਈ ਸਦਾ ਭੰਡ ਮਰਾਸੀਆਂ ਦਾ ਕੰਮ ਸਮਝਿਆ ਗਿਆ, ਕਿਉਂਕਿ ਸਾਰੇ ਮੱਧਕਾਲ ਵਿੱਚ ਪੰਜਾਬ ਜੰਗਾਂ ਯੁੱਧਾਂ ਵਿੱਚ ਉਲਝਿਆ ਰਿਹਾ, ਜਿਸ ਦੇ ਚਲਦਿਆਂ ਜੋ ਕੋਈ ਭਾਰਤ ਦੀ ਰੰਗਮੰਚੀ ਪਰੰਪਰਾ ਸੀ ਵੀ ਉਹ ਪੰਜਾਬ ਵਿੱਚ ਨਹੀਂ ਸੀ ਬਚੀ। ਜਿੰਨਾ ਕੁ ਰੰਗਮੰਚ ਅਸੀਂ ਦੇਖਿਆ ਉਹ ਨਕਲੀਆਂ ਤੇ ਭੰਡਾਂ ਦੇ ਰਾਹੀਂ ਹੀ ਉਸ ਸਮੇਂ ਦੇਖਿਆ।
ਤੇ ਉਹਨਾਂ ਦੀ ਆਪਣੀ ਇਮੇਜ ਕੋਈ ਬਹੁਤ ਵਧੀਆ ਨਹੀਂ ਸੀ। ਫਿਰ 19ਵੀਂ ਸਦੀ ਦੇ ਪਿਛਲੇ ਅੱਧ ਵਿੱਚ ਪਾਰਸੀ ਥੀਏਟ੍ਰਿਕਲ ਕੰਪਨੀਆਂ ਨੇ ਜਿਸ ਕਿਸਮ ਦਾ ਰੰਗਮੰਚ ਸਾਡੇ ਪੰਜਾਬ ਦੇ ਵਿੱਚ ਕੀਤਾ, ਉਹ ਬਹੁਤ ਜ਼ਿਆਦਾ ਰੋਮਾਂਟਿਕ ਅਤੇ ਕਾਮੁਕ ਛੋਹਾਂ ਵਾਲਾ ਰੰਗਮੰਚ ਸੀ। ਰੰਗਮੰਚ ਦੇ ਨਾਂ ਉੱਤੇ ਜਿਹੜੇ ਮੁਜਰੇ ਹੁੰਦੇ ਸਨ, ਉਹ ਵੀ ਰੰਗਮੰਚ ਦੀ ਨਾਟਕ ਕਲਾ ਦੀ ਸਾਖ ਨੂੰ ਇੱਕ ਵੱਡਾ ਖੋਰਾ ਲਾਉਂਦੇ ਸਨ। ਫਿਰ ਜਦੋਂ ਬਾਬਾ ਬੁੱਧ ਸਿੰਘ ਨੇ 1909 ਦੇ ਵਿੱਚ ਆਪਣਾ ਨਾਟਕ ਲਿਖਿਆ ਚੰਦਰਹਰੀ, ਜੋ ਪੰਜਾਬੀ ਦਾ ਦੂਜਾ ਨਾਟਕ ਪ੍ਰਾਪਤ ਵੇਰਵਿਆਂ ਦੇ ਅਨੁਸਾਰ ਹੈ, ਤਾਂ ਉਹ ਨਾਟਕ ਵੀ ਆਪਣੇ ਕੁਝ ਕਾਮੁਕ ਅੰਸ਼ਾਂ ਦੇ ਕਾਰਨ ਵਿਵਾਦ ਦਾ ਸ਼ਿਕਾਰ ਹੋ ਗਿਆ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਿ ਲਾਹੌਰ ਵਿੱਚ ਜਦੋਂ ਉਸ ਨਾਟਕ ਦਾ ਦੂਜਾ ਸੰਸਕਰਨ ਛਪ ਰਿਹਾ ਸੀ ਤਾਂ ਕੁਝ ਨਾਰਾਜ਼ ਲੋਕਾਂ ਨੇ ਉਹ ਪ੍ਰਿੰਟਿੰਗ ਪ੍ਰੈਸ ਹੀ ਸਾੜ ਦਿੱਤੀ। ਇਸ ਤੋਂ ਬਾਅਦ ਭਾਈ ਵੀਰ ਸਿੰਘ, ਈਸ਼ਵਰ ਚੰਦਰ ਨੰਦਾ ਤੇ ਹੋਰ ਜਿੰਨੇ ਵੀ ਮੁੱਢਲੇ ਨਾਟਕਕਾਰ ਹੋਏ, ਉਹਨਾਂ ਨੇ ਕੋਈ ਪੰਗਾ ਨਹੀਂ ਲਿਆ ਤੇ ਸਿਰਫ ਸੁਧਾਰ ਦੇ ਆਸ਼ਿਆਂ ਵਾਲਾ ਸੁਧਾਰਵਾਦੀ ਨਾਟਕ ਰਚਿਆ। ਹੁਣ ਇਸ ਗੱਲ ਦਾ ਸਿੱਧਾ ਜਿਹਾ ਮਤਲਬ ਇਹ ਹੈ ਕਿ ਪੰਜਾਬੀ ਨਾਟਕ ਨੂੰ, ਪੰਜਾਬੀ ਰੰਗਮੰਚ ਨੂੰ ਪੰਜਾਬੀ ਜੀਵਨ ਦੇ ਵਿੱਚ ਐਂਟਰੀ ਹੀ ਸੁਧਾਰਵਾਦੀ ਹੋਣ ਦੀ ਟਿਕਟ ਦੇ ਨਾਲ ਮਿਲੀ ਹੈ। 100 ਸਾਲ ਦਾ ਬਹੁਤਾ ਪੰਜਾਬੀ ਨਾਟਕ ਇਹੀ ਕਰਦਾ, ਸੁਧਾਰ, ਜੀਵਨ ਦੀ ਬਿਹਤਰੀ। ਉਹ ਇਸ ਲਈ ਸੁਝਾਅ ਪੇਸ਼ ਕਰਦਾ, ਵਿਚਾਰ ਪੇਸ਼ ਕਰਦਾ, ਸਮੱਸਿਆ ਤੋਂ ਛੁਟਕਾਰਾ ਦਿਵਾਉਣ ਦੀ ਕੋਸ਼ਿਸ਼ ਕਰਦਾ, ਉਪਦੇਸ਼ ਦਿੰਦਾ। ਉਪਦੇਸ਼ 100 ਸਾਲ ਦੇ ਪੰਜਾਬੀ ਨਾਟਕ ਦਾ ਇੱਕ ਜਾਣਿਆ ਪਛਾਣਿਆ ਲੱਛਣ ਹੈ। ਇੱਥੋਂ ਤੱਕ ਕਿ ਕਹਿੰਦੇ ਕਹਾਉਂਦੇ ਪ੍ਰਗਤੀਵਾਦੀ, ਸੌਰੀ, ਪ੍ਰਯੋਗਵਾਦੀ ਨਾਟਕਕਾਰ ਵੀ ਇਸ ਪ੍ਰਵਿਰਤੀ ਤੋਂ ਮੁਕਤ ਨਹੀਂ। ਤੇ ਜਿਹੜੇ ਪ੍ਰਯੋਗਵਾਦੀ ਜਾਂ ਕਲਾਤਮਕ ਸੁਰ ਦੇ ਨਾਟਕਕਾਰਾਂ ਨੇ ਸਿੱਧੇ ਉਪਦੇਸ਼ ਨਹੀਂ ਵੀ ਦਿੱਤੇ, ਉਹਨਾਂ ਨੇ ਵੀ ਟੇਢੇ ਢੰਗ ਨਾਲ ਸਦਾ ਵਧੀਆ ਕਦਰਾਂ ਕੀਮਤਾਂ ਦਾ ਹੀ ਪ੍ਰਚਾਰ ਕੀਤਾ, ਭਾਵੇਂ ਲੋੜ ਹੋਵੇ ਭਾਵੇਂ ਨਾ। ਇੱਕ ਅੱਧਾ ਡਾਇਲੌਗ ਇਹੋ ਜਿਹਾ ਹਰ ਇੱਕ ਨਾਟਕ ਦੇ ਵਿੱਚ, ਹਰ ਇੱਕ ਸੀਨ ਦੇ ਵਿੱਚ ਮਿਲ ਜਾਂਦਾ। ਸੋ ਕਹਿਣ ਦਾ ਮਤਲਬ ਕਿ ਪੰਜਾਬ ਵਿੱਚ ਕੋਈ ਕਲਾ ਜੀਵਨ ਪ੍ਰਤੀ ਉਪਯੋਗੀ ਹੋਏ ਬਿਨਾਂ ਸਰਵਾਈਵ ਕਰ ਹੀ ਨਹੀਂ ਸਕਦੀ। ਸਾਡੇ ਤਾਂ ਇੱਥੇ ਲੋਕ ਫਿਲਮਾਂ ਦੇਖ ਕੇ ਵੀ ਸਵਾਲ ਕਰਦੇ ਨੇ, ਇਸ 'ਚ ਕਿਹਾ ਕੀ ਗਿਆ, ਮੈਸੇਜ ਕੀ ਹੈ, ਜਦੋਂ ਕਿ ਸਿਨੇਮਾ ਇੱਕ ਸ਼ੁੱਧ ਰੂਪ ਦੇ ਵਿੱਚ ਵਪਾਰਕ ਕਲਾ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ gursharan singh ਹੋਰਾਂ ਨੇ ਪੰਜਾਬ ਦੇ ਸੰਕਟ ਸਮੇਂ ਖੁੱਲ੍ਹ ਕੇ ਸਥਿਤੀ ਨੂੰ ਵੰਗਾਰਿਆ ਤਾਂ ਕੀ ਉਹਨਾਂ ਨੇ ਗਲਤ ਕੀਤਾ? ਉਹਨਾਂ ਦੀ ਵੰਗਾਰ ਠੀਕ ਸੀ ਜਾਂ ਗਲਤ ਸੀ, ਇਸ ਬਾਰੇ ਵੱਖਰੇ ਤੌਰ ਤੇ ਵਿਚਾਰ ਹੋ ਸਕਦਾ, ਪਰ ਅਸਲ ਵਿੱਚ ਤਾਂ ਉਹ ਉਹੀ ਕਰ ਰਹੇ ਸਨ, ਉਹਨਾਂ ਨੇ ਉਹੀ ਕੀਤਾ ਜੋ ਪੰਜਾਬੀ ਜੀਵਨ ਦੇ ਵਿੱਚ ਆਪਣੀ ਹੋਂਦ ਬਚਾਈ ਰੱਖਣ ਦੇ ਲਈ punjabi natak ਪਿਛਲੇ 100 ਸਾਲ ਤੋਂ ਕਰਦਾ ਆ ਰਿਹਾ ਸੀ। ਸਗੋਂ ਪੰਜਾਬ ਸੰਕਟ ਦੇ ਸਮੇਂ gursharan singh ਹੋਰਾਂ ਨੇ ਸਾਰੇ punjabi rangmanch ਵੱਲੋਂ ਇੱਕ ਬਹੁਤ ਵੱਡੀ ਜੰਗ ਲੜੀ ਆਪਣੇ ਲੋਕਾਂ ਦੇ ਲਈ। ਤੇ ਜਦੋਂ ਜੰਗ ਲੜੀ ਜਾਂਦੀ ਹੈ ਉਦੋਂ ਇਹ ਨਹੀਂ ਵੇਖਿਆ ਜਾਂਦਾ ਕਿ ਸਿਪਾਹੀ ਨੇ ਜੰਗ ਕਿਵੇਂ ਲੜੀ, ਤਲਵਾਰ ਸੱਜੇ ਹੱਥ 'ਚ ਫੜੀ, ਖੱਬੇ ਹੱਥ 'ਚ ਫੜੀ ਜਾਂ ਕਿਵੇਂ ਫੜੀ।
ਉਦੋਂ ਤਾਂ ਸਿਰਫ ਇਹ ਵੇਖਿਆ ਜਾਂਦਾ ਕਿ ਸਿਪਾਹੀ ਨੇ ਜੰਗ ਕਿੰਨੀ ਦਲੇਰੀ ਨਾਲ ਲੜੀ, ਉਹਦਾ ਮਨੋਰਥ ਕੀ ਸੀ ਤੇ ਉਸਨੇ ਦੁਸ਼ਮਣ ਦਾ ਕਿੰਨਾ ਨੁਕਸਾਨ ਕੀਤਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਗੁਰਸ਼ਰਨ ਸਿੰਘ ਹੋਰਾਂ ਨੇ ਕਿਸੇ ਦਾ ਨੁਕਸਾਨ ਕੀਤਾ ਕਿ ਨਹੀਂ, ਪਰ ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਇੱਕ ਵੱਡਾ ਭਲਾ ਕੀਤਾ ਔਰ ਇਹ ਉਹਨਾਂ ਦਾ ਇੱਕ ਮਨੋਰਥ ਸੀ। ਔਰ ਕਿਤੇ ਨਾ ਕਿਤੇ ਸਾਹਿਤ ਦਾ ਵੀ ਤਾਂ ਇਹੀ ਮਨੋਰਥ ਹੁੰਦਾ। ਤਾਂ ਕੁੱਲ ਮਿਲਾ ਕੇ ਗੁਰਸ਼ਰਨ ਸਿੰਘ ਦੀ ਨਾਟ ਯਾਤਰਾ ਦੇ ਤੀਜੇ ਪੜਾਅ ਦੇ ਉੱਤੇ ਉਹਨਾਂ ਦੀ ਨਾਟਕ ਅਤੇ ਰੰਗਮੰਚ ਕਲਾ ਉੱਤੇ ਕੁਝ ਇਤਰਾਜ਼ ਲੱਗਦੇ ਨੇ ਤੇ ਹਾਂ, ਉਹਨਾਂ ਵਿੱਚੋਂ ਕੁਝ ਸਹੀ ਵੀ ਨੇ। ਹੁਣ ਕਿਉਂਕਿ ਉਹਨਾਂ ਨੇ ਸਾਰਾ ਦਿਨ ਘੁੰਮ-ਘੁੰਮ ਕੇ ਪੰਜਾਬ ਦੇ ਵਿੱਚ ਰੋਜ਼ ਨਾਟਕ ਕਰਨੇ ਹੁੰਦੇ ਸਨ, ਸੋ ਵੇਖਿਆ ਜਾ ਸਕਦਾ ਕਿ ਇਸ ਕਾਲ ਵਿੱਚ ਰਚੇ ਗਏ ਉਹਨਾਂ ਦੇ ਬਹੁਤੇ ਨਾਟਕ ਜਿਹੜੇ ਨੇ ਉਹ ਅਖਬਾਰ ਦੀਆਂ ਸੰਪਾਦਕੀਆਂ ਵਰਗੇ ਨੇ। ਇਹਨਾਂ ਅੰਦਰ ਰੋਜ਼ ਵਾਪਰਦੀ ਘਟਨਾ ਉੱਤੇ ਤੱਟ ਫੱਟ ਤੇ ਭਾਵੁਕ ਕਿਸਮ ਦਾ ਪ੍ਰਤੀਕਰਨ ਦੇਣ ਦੀ ਰੁਚੀ ਆਮ ਹੈ। ਅਸਲ ਵਿੱਚ ਤਾਂ ਇਹ ਉਹੀ ਗੁਰਸ਼ਰਨ ਸਿੰਘ ਹੋਰਾਂ ਦੀ ਥੋੜ੍ਹੀ ਜਿਹੀ ਨਾਟ ਰਚਨਾ ਹੈ, ਜਿਨ੍ਹਾਂ ਦੇ ਚਲਦੇ ਇੱਕ ਵਾਰ ਇਹ ਡਰ ਪੈਦਾ ਹੋ ਗਿਆ ਸੀ ਕਿ ਬਤੌਰ ਨਾਟਕਕਾਰ ਉਹ ਬਹੁਤ ਜਲਦੀ ਆਪਣਾ ਸਾਰਾ ਮਹੱਤਵ ਗਵਾ ਬੈਠਣਗੇ। ਪਰ ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਸਿਰਫ ਇਹ ਚੰਦ ਕੁ ਨਾਟਕ ਹੀ ਖਤਮ ਹੁੰਦੇ ਨੇ। ਗੁਰਸ਼ਰਨ ਸਿੰਘ ਦੀ ਸੋਚ ਅਤੇ ਉਹਨਾਂ ਦੇ ਨਾਟ ਚੇਤਨਾ ਦੇ ਵਿੱਚ ਬਹੁਤ ਜਲਦੀ ਇੱਕ ਵੱਡਾ ਸ਼ਿਫਟ ਆਉਂਦਾ ਤੇ ਫਿਰ ਉਹ ਅਗਲੇ ਪੜਾਅ ਦੇ ਵੱਲ ਚੱਲ ਪੈਂਦੇ ਨੇ। ਪੰਜਾਬ ਦਾ ਸੰਕਟ ਜਿਵੇਂ ਖਤਮ ਹੁੰਦਾ, ਉਹ ਇੱਕ ਵਾਰ ਫਿਰ ਵਡੇਰੇ ਅਤੇ ਮਾਨਵੀ ਵਿਚਾਰਧਾਰਕ ਸਰੋਕਾਰਾਂ ਵੱਲ ਮੁੜ ਜਾਂਦੇ ਨੇ। ਉਹਨਾਂ ਦੀ ਨਾਟ ਕਲਾ ਦੇ ਚੌਥੇ ਅਤੇ ਅੰਤਿਮ ਪੜਾਅ ਉੱਤੇ ਜੋ ਇਸ ਕਾਲ ਦੇ ਵਿੱਚ ਨਾਟਕ ਰਚੇ ਗਏ, ਉਹਨਾਂ ਦੇ ਬਾਰੇ ਮੇਰਾ ਮੰਨਣਾ ਹੈ ਕਿ ਇੱਥੇ ਵੀ ਇੱਕ ਵਿਚਾਰਧਾਰਕ ਸ਼ਿਫਟ ਹੈ। ਉਹ ਇਹ ਕਿ ਹੁਣ ਉਹ ਕਿਸਾਨੀ ਅਤੇ ਖੇਤਾਂ ਨਾਲੋਂ ਵੀ ਜ਼ਿਆਦਾ ਦਲਿਤ ਅਤੇ ਖੇਤ ਮਜ਼ਦੂਰਾਂ ਦੇ ਵਿਹੜਿਆਂ ਵੱਲ ਮੁੜ ਜਾਂਦੇ ਨੇ। ਜਿਵੇਂ ਉਹ ਸਮਝ ਲੈਂਦੇ ਨੇ ਕਿ ਸਿਸਟਮ ਦਾ ਅਸਲੀ ਭੁਗਤ ਭੋਗੀ ਕੌਣ ਹੈ। ਹੁਣ ਉਹ ਖੇਤੀ ਪ੍ਰਬੰਧ ਵਿੱਚ ਜੱਟ ਕਿਸਾਨੀ ਦੀ ਨਕਾਰਾਤਮਕ ਭੂਮਿਕਾ ਉੱਤੇ ਵੀ ਸਵਾਲ ਚੁੱਕਦੇ ਨੇ। ਹੁਣ ਕੰਮੀ ਔਰਤ ਉਹਨਾਂ ਦੇ ਲਈ ਮੁੱਖ ਸਰੋਕਾਰ ਬਣ ਜਾਂਦੀ ਹੈ। ਕੰਮੀਆਂ ਦਾ ਵਿਹੜਾ ਤੇ ਖੰਭਾਂ ਵਾਲੀ ਕੁੜੀ ਉਹਨਾਂ ਦੀ ਇਸ ਸ਼ਿਫਟ ਨੂੰ ਦਰਸਾਉਂਦੇ ਹੋਏ ਦੋ ਬਹੁਤ ਮਹੱਤਵਪੂਰਨ ਨਾਟਕ ਨੇ। ਇਸ ਤੋਂ ਬਾਅਦ 2004 ਦੇ ਵਿੱਚ ਉਹਨਾਂ ਦੀ ਕੈਨੇਡਾ ਅਮਰੀਕਾ ਫੇਰੀ ਹੁੰਦੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੀ ਇਸ ਫੇਰੀ ਤੋਂ ਬਾਅਦ ਇਹ ਵੀ ਮਹਿਸੂਸ ਹੋਣ ਲੱਗ ਪੈਂਦਾ ਕਿ ਜਿਵੇਂ ਗੁਰਸ਼ਰਨ ਸਿੰਘ ਹੋਰਾਂ ਦੀ ਜੋ ਖੱਬੇ ਪੱਖੀ ਮਾਰਕਸਵਾਦੀ ਸੋਚ ਹੈ, ਵਿਚਾਰਧਾਰਾ ਹੈ, ਉਹ ਵੀ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਬੈਕਗਰਾਉਂਡ ਵਿੱਚ ਚਲੀ ਗਈ ਹੈ ਤੇ ਉਹ ਨੈਤਿਕ ਸਮਾਜਿਕ ਸੁਧਾਰਾਂ ਵਾਲਾ ਇੱਕ ਬਿਹਤਰ ਸਮਾਜ ਸਿਰਜਣ ਦੀ ਵਕਾਲਤ ਕਰਨ ਲੱਗ ਪੈਂਦੇ ਨੇ।
ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਗੁਰਸ਼ਰਨ ਸਿੰਘ ਦੀ ਸੋਚ ਵਿੱਚ ਇਹ ਜੋ ਪਰਿਵਰਤਨ ਹੈ, ਜੋ ਮਾਮੂਲੀ ਜਿਹੀ ਸ਼ਿਫਟ ਹੈ, ਇਹ ਉਹਨਾਂ ਦੀ ਕੈਨੇਡਾ ਅਮਰੀਕਾ ਪੂੰਜੀਵਾਦੀ ਪ੍ਰਬੰਧ ਨੂੰ ਨੇੜੇ ਤੋਂ ਵੇਖਣ ਦੇ ਪ੍ਰਭਾਵ ਕਰਕੇ ਹੈ ਜਾਂ ਉਮਰ ਦੇ ਦਾਰਸ਼ਨਿਕ ਹੋ ਜਾਣ ਕਰਕੇ, ਪਰ ਉਹ ਇੱਥੇ ਵਿਅਕਤੀ ਦੇ ਸਮਾਜਿਕ ਤੌਰ ਤੇ ਅਤੇ ਨੈਤਿਕ ਤੌਰ ਤੇ ਸੱਭਿਅਕ ਹੋ ਜਾਣ ਉੱਤੇ ਵਧੇਰੇ ਜ਼ੋਰ ਦਿੰਦੇ ਵੇਖੇ ਜਾ ਸਕਦੇ ਨੇ। ਕਿਸਾਨੀ ਅਤੇ ਮਜ਼ਦੂਰੀ ਨਾਲੋਂ ਵੱਧ ਨਾਰੀ, ਬੱਚੇ, ਸਭਿਅਤਾ, ਸੁਚੱਜਾ ਆਚਾਰ, ਸਦਾਚਾਰ, ਇਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਵੱਡੇ ਸਰੋਕਾਰ ਹੋ ਜਾਂਦੇ ਨੇ। ਇਹ ਠੀਕ ਹੈ ਕਿ ਆਪਣੇ ਸਾਰੇ ਨਾਟ ਸਫ਼ਰ ਦੌਰਾਨ ਗੁਰਸ਼ਰਨ ਸਿੰਘ ਇੱਕ ਵਿਸ਼ੇਸ਼ ਵਿਚਾਰਧਾਰਾਈ ਦ੍ਰਿਸ਼ਟੀਕੋਣ ਤੋਂ ਰੰਗਮੰਚ ਕਰਦੇ ਰਹੇ, ਪਰ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਇਸ ਮਨੋਰਥ ਦੇ ਨਾਲ-ਨਾਲ ਉਹਨਾਂ ਦਾ ਇੱਕ ਹੋਰ ਵੱਡਾ ਮਨੋਰਥ ਵੀ ਹੈ, ਉਹ ਹੈ ਵੱਧ ਤੋਂ ਵੱਧ ਲੋਕਾਂ ਦੇ ਨੇੜੇ ਜਾਣਾ। ਤੇ ਗੁਰਸ਼ਰਨ ਸਿੰਘ ਹੋਰਾਂ ਦੇ ਕੰਮ ਨੂੰ ਸਮਝਣ ਦੇ ਰਾਹ ਵਿੱਚ ਇੱਕ ਵੱਡੀ ਰੁਕਾਵਟ ਇਹ ਹੈ ਕਿ ਅਸੀਂ ਸਦਾ ਉਹਨਾਂ ਲੋਕਾਂ ਨੂੰ ਸਿਰਫ ਲੋਕ ਸਮਝਦੇ ਹਾਂ, ਉਹਨਾਂ ਨੂੰ ਦਰਸ਼ਕ ਕਦੇ ਨਹੀਂ ਸਮਝਦੇ। ਪਰ ਗੁਰਸ਼ਰਨ ਸਿੰਘ ਦੇ ਉਹ ਲੋਕ ਦਰਸ਼ਕ ਵੀ ਨੇ, ਇਹ ਤੱਥ ਸਮਝੇ ਬਿਨਾਂ ਅਸੀਂ ਕਦੇ ਗੁਰਸ਼ਰਨ ਸਿੰਘ ਦੀ ਨਾਟਕਕਾਰੀ ਦੇ ਅਸਲੀ ਮਹੱਤਵ ਨੂੰ ਨਹੀਂ ਸਮਝ ਸਕਦੇ।